110 ਦਿਨ ਚੁੱਪ ਰਹਿਣ ਤੋਂ ਬਾਅਦ ਆਖਿਰ rajvir jawanda ਦੇ ਪਰਿਵਾਰ ਨੇ ਦੱਸ ਦਿੱਤਾ ਉਹ ਸੱਚ ਕਿ ਉਸ ਦੀ ਮੌਤ ਕਿਵੇਂ ਹੋਈ ਸੀ। ਅਕਸਰ ਸਾਨੂੰ ਦਿਖਾਇਆ ਗਿਆ ਉਸ ਦੀ ਮੌਤ ਐਕਸੀਡੈਂਟ ਨਾਲ ਹੋਈ ਤੇ ਅਵਾਰਾ ਪਸ਼ੂਆਂ ਕਰਕੇ ਹੋਈ, ਤੇ ਕੁਝ ਲੋਕਾਂ ਨੇ ਸਵਾਲ ਵੀ ਕੀਤੇ ਉਸ ਦੀ ਮੌਤ ਨਹੀਂ, ਉਸ ਦਾ ਕਤਲ ਹੋਇਆ ਸੀ। ਪਰ ਸੱਚ ਇਹ ਨਹੀਂ ਸੀ। ਪਰਿਵਾਰ ਨੇ ਦੱਸਿਆ, ਰਾਜਵੀਰ ਨੂੰ ਘੁੰਮਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਉਹ ਉਸ ਦਿਨ ਵੀ ਆਪਣੇ ਦੋਸਤਾਂ ਨਾਲ ਘੁੰਮਣ ਗਿਆ ਹੋਇਆ ਸੀ। ਹਿਮਾਚਲ ਦੇ ਬੱਦੀ ਇਲਾਕੇ 'ਚ ਜਦੋਂ ਉਹ ਪਹੁੰਚੇ, ਉੱਥੇ ਰੋਡ ਤੇ ਇੱਕ ਖਤਰਨਾਕ ਮੋੜ ਆਉਂਦਾ ਆ, ਉੱਥੇ ਬਾਈਕ ਕਾਬੂ ਤੋਂ ਬਾਹਰ ਹੋ ਗਈ। ਉਸ ਦੇ ਸਿਰ ਅਤੇ ਪਿੱਠ ਤੇ ਭਾਰੀ ਚੋਟਾਂ ਆਈਆਂ, ਰੀੜ੍ਹ ਦੀ ਹੱਡੀ ਵੀ ਟੁੱਟ ਗਈ। ਉਹ 12-13 ਦਿਨ ਵੈਂਟੀਲੇਟਰ ਤੇ ਹਸਪਤਾਲ ਦੇ ਵਿੱਚ ਰਿਹਾ, ਪਰ ਉਹ ਬਚ ਨਹੀਂ ਸਕਿਆ ਅਤੇ ਸਾਨੂੰ ਸਭ ਨੂੰ ਛੱਡ ਕੇ ਚਲਾ ਗਿਆ। ਪਰਿਵਾਰ ਨੇ ਸਾਫ਼ ਕਿਹਾ, ਨਾ ਇਹ ਕਤਲ ਸੀ, ਨਾ ਕੋਈ ਸਾਜ਼ਿਸ਼ ਸੀ, ਇਹ ਸਿਰਫ ਇੱਕ ਦੁਰਘਟਨਾ ਸੀ। ਤੇ ਨਾਲ ਹੀ ਕਿਹਾ, ਬਹੁਤ ਲੋਕ ਕਹਿ ਰਹੇ ਸੀ ਉਸ ਦਾ ਕਤਲ ਹੋਇਆ ਆ, ਅਸੀਂ ਪਹਿਲਾਂ ਵੀ ਦੱਸ ਸਕਦੇ ਸੀ, ਪਰ ਉਸ ਵੇਲੇ ਸਾਡੀ ਹਾਲਤ ਬੋਲਣ ਵਾਲੀ ਨਹੀਂ ਸੀ। ਪਰਿਵਾਰ ਨੇ ਕਿਹਾ, ਪਹਿਲਾਂ ਇਸ ਦੇ ਡੈਡੀ ਸਾਨੂੰ ਛੱਡ ਕੇ ਚਲੇ ਗਏ, ਹੁਣ ਸਾਡਾ ਪੁੱਤ ਵੀ ਸਾਨੂੰ ਛੱਡ ਕੇ ਚਲਾ ਗਿਆ, ਅਸੀਂ ਤਾਂ ਜਿਉਂਦੇ ਜੀ ਹੀ ਮਰ ਗਏ ਆ। ਜੇ ਤੁਸੀਂ rajvir jawanda ਨੂੰ ਅੱਜ ਵੀ ਯਾਦ ਕਰਦੇ ਹੋ ਤੇ ਤੁਸੀਂ ਕੀ ਸੋਚਦੇ ਹੋ, ਰਾਜਵੀਰ ਦੀ ਮੌਤ ਆਖਿਰ ਕਿਵੇਂ ਹੋਈ ਸੀ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।